ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਵਿਲੱਖਣ ਢੰਗ ਨਾਲ ਮਨਾ ਰਹੇ ਨੇ, ਇਹ ਜ਼ਰੂਰ ਜਾਣਾਂਗੇ।
ਅਲੱਗ-ਅਲੱਗ ਤਰੀਕਿਆਂ ਨਾਲ ਸਤਿਗੁਰਾਂ ਦਾ ਸ਼ਹੀਦੀ ਦਿਹਾੜਾ ਹਰ ਸਾਲ ਮਨਾਉਂਦੇ ਰਹੇ, ਪਰ ਪਿਛਲੇ ਚੌਦਾਂ ਪੰਦਰਾਂ ਸਾਲ ਤੋਂ ਸੀਸ ਮਾਰਗ ਯਾਤਰਾ ਦੇ ਰੂਪ 'ਚ,
ਜੀ।
ਕਿਉਂਕਿ ਸਾਢੇ ਤਿੰਨ ਸੌ ਸਾਲ ਥੋੜ੍ਹਾ ਥੋੜ੍ਹਾ ਵਿਸ਼ੇਸ਼ ਅਲੱਗ ਤੋਂ ਸੇਵਾਵਾਂ ਨਿਭਾਉਣ ਦਾ ਮਨ ਸੀ।
ਹੂੰ। ਜੀ।
ਤੇ ਗੁਰਦੁਆਰਾ ਸ੍ਰੀ ਰਕਾਬਗੰਜ ਸਾਹਿਬ ਦਿੱਲੀ ਪਹਿਲਾਂ ਨੌ ਸੌ ਗਮਲੇ ਫੁੱਲਾਂ ਦੇ ਲਾ ਲਾਏ ਪਿਛਲੇ ਇੱਕ ਮਹੀਨੇ ਤੋਂ ਲੱਗੇ ਹੋਏ ਇਸ ਕਾਰਜ ਲਈ।
ਜੀ।
ਤੇ ਸਤਿਗੁਰਾਂ ਦੇ ਚਰਨਾਂ 'ਚ ਇੱਕ ਤਰ੍ਹਾਂ ਨਾਲ ਇਹ ਬੂਟੇ ਲਾ ਕੇ ਬੇਨਤੀ ਹੈ, ਅਰਜ਼ੋਈ ਹੈ ਕਿ ਸਤਿਗੁਰੂ ਜੀ ਹੁਣ ਕਿਰਪਾ ਕਰੋ, ਸਾਨੂੰ ਸੁਮੱਤ ਬਖਸ਼ੋ।
ਜੀ। ਜੀ।
ਜਿਹੜਾ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਧਰਤੀ ਨੂੰ ਮਾਤਾ ਦਾ ਦਰਜਾ, ਮਾਤਾ ਵਰਗਾ ਸਤਿਕਾਰ।
ਹੂੰ।
ਦੇਖੋ ਹੁਣ ਧਰਤੀ ਦੀਆਂ ਕੋਈ ਅਸੀਂ ਪੈਰ ਤਾਂ ਦਬਾਉਣੇ ਨਹੀਂ, ਤੇ ਧਰਤੀ ਨੂੰ ਬਚਾਉਣਾ ਤੇ ਉਹ ਪੇੜ ਪੌਦੇ ਲਾਉਣੇ ਜਾਂ ਹੋਰ ਇਸ ਤਰ੍ਹਾਂ ਦੇ ਕਾਰਜ ਜਿਹੜੇ ਆ, ਧਰਤ ਨੂੰ ਬਚਾਉਣ ਦੀ ਲੋੜ ਹੈ ਅੱਜ।
ਹੂੰ। ਜੀ। ਹੂੰ।
ਤੇ ਉਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨਾਂ 'ਚ ਅਰਜ਼ੋਈ ਕਰਨ ਦਾ ਇੱਕ ਸਾਡਾ ਤਰੀਕਾ ਹੈ।
ਹੂੰ।
ਉਸ ਵੇਲੇ ਧਰਮ ਨੂੰ ਬਚਾਉਣ ਦੀ ਲੋੜ ਸੀ ਤੇ ਉਸ ਵੇਲੇ ਜ਼ਬਰ ਤੇ ਜ਼ੁਲਮ ਨੂੰ ਰੋਕਣ ਦੀ ਲੋੜ ਸੀ, ਤੇ ਅਨਿਆਂ ਬਹੁਤ ਹੋ ਰਿਹਾ ਸੀ।
ਹੂੰ। ਬੂਟੇ ਲਾਉਣ ਦੀ ਹੀ ਕਿਉਂ ਤੁਸੀਂ ਸੇਵਾ ਜਿਹੜੀ ਸ਼ੁਰੂ ਕੀਤੀ?
ਮੇਰੇ ਮਨ ਦੀ ਤੁਸੀਂ ਜਿਹੜੇ ਸਾਡੇ ਫਲੈਕਸਾਂ ਤੇ ਜਿਹੜੇ ਸਾਡੇ ਇਸ਼ਤਿਹਾਰ ਵਗੈਰਾ ਜੇ ਤੁਸੀਂ ਪੜ੍ਹੇ ਜਾਂ ਦਰ ਸੰਗਤ ਨੂੰ ਦਰਸ਼ਨ ਕਰਾਇਓ, ਉਹਦੇ ਵਿੱਚ ਵੀ ਇੱਕ ਪਾਸੇ ਹੈ ਤਿਲਕ ਜੰਜੂ ਰਾਖਾ ਪ੍ਰਭ ਤਾਕਾ ਕੀਨੋ ਵੱਡੋ ਕੱਲੂ ਮੈਂ ਸਾਕਾ ਉੱਪਰ ਕੋਣੇ 'ਚ, ਦੂਜੇ ਪਾਸੇ ਫਲੈਕਸ ਦੇ ਇਸ਼ਤਿਹਾਰ ਦੇ ਸੱਜੇ ਕੋਣੇ 'ਚ ਉੱਪਰ ਲਿਖਿਆ ਪਹਿਲਾਂ ਧਰਮ ਬਚਾਇਆ ਸੀ ਹੁਣ ਧਰਤ ਬਚਾਓ ਜੀ।
ਹੂੰ। ਜੀ ਜੀ। ਜੀ।
ਉਹੀ ਦੈਂਤ, ਉਹੀ ਜ਼ਾਲਮ, ਉਹੀ ਜ਼ਬਰ, ਉਹੀ ਜ਼ੁਲਮ ਜੋ ਪਰਜਾ ਤੇ ਹੋ ਰਿਹਾ, ਜਿਹੜਾ ਪੋਲਿਊਸ਼ਨ ਦੇ ਰੂਪ 'ਚ ਹੋ ਰਿਹਾ।
ਜੀ, ਪੋਲਿਊਸ਼ਨ
ਉਸ ਵੇਲੇ ਹੋਰ ਰੂਪ 'ਚ ਹੋ ਰਿਹਾ ਸੀ, ਹੁਣ ਅਸੀਂ ਗ੍ਰਿਫਤ 'ਚ ਹਾਂ। ਤੇ ਬਹੁਤ ਆਪ ਦਿੱਲੀ ਦਾ ਹਾਲਤ ਦੇਖ ਲਓ, ਸਾਰੇ ਹਿੰਦੁਸਤਾਨ ਦਾ ਦੇਖ ਲਓ, ਕਿੰਨੀ ਸਾਨੂੰ ਧਰਤੀ ਬਚਾਉਣ ਦੀ ਅੱਜ ਲੋੜ ਹੈ।
ਜੀ ਬਸ।
ਤੇ ਸਤਿਗੁਰਾਂ ਦੇ ਚਰਨਾਂ 'ਚ ਇੱਕ ਤਰ੍ਹਾਂ ਨਾਲ ਇਹ ਬੂਟੇ ਲਾ ਕੇ ਬੇਨਤੀ ਹੈ, ਅਰਜ਼ੋਈ ਹੈ ਕਿ ਸਤਿਗੁਰੂ ਜੀ ਹੁਣ ਕਿਰਪਾ ਕਰੋ, ਸਾਨੂੰ ਸੁਮੱਤ ਬਖਸ਼ੋ।
ਜੀ। ਜੀ।
ਜਿਹੜਾ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਧਰਤੀ ਨੂੰ ਮਾਤਾ ਦਾ ਦਰਜਾ, ਮਾਤਾ ਵਰਗਾ ਸਤਿਕਾਰ।
ਹੂੰ।
ਦੇਖੋ ਹੁਣ ਧਰਤੀ ਦੀਆਂ ਕੋਈ ਅਸੀਂ ਪੈਰ ਤਾਂ ਦਬਾਉਣੇ ਨਹੀਂ, ਤੇ ਧਰਤੀ ਨੂੰ ਬਚਾਉਣਾ ਤੇ ਉਹ ਪੇੜ ਪੌਦੇ ਲਾਉਣੇ ਜਾਂ ਹੋਰ ਇਸ ਤਰ੍ਹਾਂ ਦੇ ਕਾਰਜ ਜਿਹੜੇ ਆ, ਧਰਤ ਨੂੰ ਬਚਾਉਣ ਦੀ ਲੋੜ ਹੈ ਅੱਜ।
ਹੂੰ। ਜੀ। ਹੂੰ।
ਤੇ ਉਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨਾਂ 'ਚ ਅਰਜ਼ੋਈ ਕਰਨ ਦਾ ਇੱਕ ਸਾਡਾ ਤਰੀਕਾ ਹੈ।
ਦੇਖ ਰਹੇ ਤੁਸੀਂ ਸਾਢੇ ਤਿੰਨ ਸੌ ਸਾਲਾ ਵੀ ਮਤਲਬ ਗਮਲਿਆਂ ਦੇ ਨਾਲ ਹੀ ਲਿਖਿਆ ਜਾ ਰਿਹਾ ਹਰ ਪਾਸੇ।
ਲਿਖਿਆ ਜੀ, ਲਿਖਿਆ। ਹਾਂ, ਆਪ ਜੀ ਨੂੰ ਸ਼ਾਇਦ ਯਾਦ ਹੋਊਗਾ ਉੱਨੀ ਵਿੱਚ ਜਦੋਂ ਗੁਰੂ ਨਾਨਕ ਸਾਹਿਬ ਪੰਜ ਸੌ ਸਾਲਾ ਪੰਜ ਸੌ ਪੰਜਾਹ ਸਾਲਾ ਮਨਾਇਆ, ਤੇ ਉੱਥੇ ਦੋ ਏਕੜ 'ਚ ਇੱਕ ਬਹੁਤ ਵੱਡਾ ਪੰਧ ਦੀ ਫੱਟੀ ਬਣਾ ਕੇ ਏਕਾ, ਏਕਮ, ਏਕ ਪਿਤਾ ਏਕ ਕੇ ਹਮ ਬਾਰਕ, ਉਹ ਏਕਾ ਜਿਹੜਾ ਸੀ ਪਾਂਧੇ ਨੇ ਲਿਖ ਕੇ ਦਿੱਤਾ ਸੀ ਫੱਟੀ ਤੇ, ਉਹ ਫੱਟੀ ਬਣਾਈ ਦੋ ਏਕੜ 'ਚ, ਬਹੁਤ ਵੱਡੀ ਫੱਟੀ ਬਣਾਈ ਤੇ ਉਹ ਗਮ ਹਾਂ ਹਾਂ ਇਹ ਫੱਟੀ ਧਰਤੀ ਤੇ ਬਣਾਈ, ਉਹਦੇ ਤੇ ਗਮਲਿਆਂ ਨਾਲ ਪੰਜ ਹਜ਼ਾਰ ਪੰਜ ਸੌ ਪੰਜਾਹ ਗਮਲਿਆਂ ਦੇ ਨਾਲ ਏਕਾ ਲਿਖਿਆ ਸੀ।
ਜੀ। ਓਕੇ। ਜੀ। ਇੱਕ ਹਜ਼ਾਰ। ਜੀ। ਹਾਂ। ਜੀ। ਓਕੇ, ਗਮਲਿਆਂ ਦੇ ਵਿੱਚ ਹੀ। ਜੀ। ਹਾਂ। ਓਕੇ।
ਉੱਥੋਂ ਹੀ ਇਹ ਮੇਰਾ ਫਿਰ ਮੈਨੂੰ ਇਹ ਲੱਗਿਆ। ਤੇ ਇੱਕ ਵਾਰੀ ਤਖਤ ਕੇਸਗੜ੍ਹ ਸਾਹਿਬ ਜੀ ਵਿਖੇ ਵੀ ਗਮਲਿਆਂ ਦੇ ਨਾਲ ਉੱਪਰ ਤਖਤ ਸਾਹਿਬ ਤੇ ਖੰਡਾ ਬਣਾਇਆ ਸੀ, ਸੰਗਤ ਨੂੰ ਬਹੁਤ ਪਿਆਰ ਦਿੱਤਾ ਸੀ।
ਹੂੰ। ਹੂੰ। ਓਕੇ ਜੀ
ਤੇ ਉਦੋਂ ਤੇ ਫਿਰ ਮੇਰੀ ਭਾਵਨਾ ਕੁਛ ਨਾ ਕੁਛ ਇਹਦੀ ਇੱਕ ਫਿਗਰ ਬਣਾਈ ਜਾਵੇ ਬੂਟਿਆਂ ਗਮਲਿਆਂ ਦੇ ਨਾਲ, ਤੇ ਸਤਿਗੁਰੂ ਜੀ ਕਿਰਪਾ ਕਰੋ, ਸਾਨੂੰ ਸਮੱਤ ਬਖਸ਼ੋ, ਅਸੀਂ ਦਰਖਤ ਲਾਈਏ ਵੱਢੀਏ ਨਾ।
ਜੀ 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 ਬਿਲਕੁਲ।
ਤੇ ਮੈਨੂੰ ਕੋਈ ਇਹ ਛੱਤੀ ਕੁ ਸਾਲ ਤੋਂ ਗੁਰਦੁਆਰਾ ਪਾਉਂਟਾ ਸਾਹਿਬ ਤੋਂ ਉੱਨੀ ਸੌ ਨੱਬੇ ਇਕਾਨਵੇਂ 'ਚ ਸੇਵਾ ਸ਼ੁਰੂ ਕੀਤੀ ਸੀ ਗੁਰੂ ਘਰਾਂ 'ਚ ਪੌਦੇ ਲਾਉਣ ਦੀ, ਤੇ ਇਹ ਬੜਾ ਲੰਬਾ ਸਮਾਂ ਸਤਿਗੁਰਾਂ ਨੇ ਕਿਰਪਾ ਕਰਕੇ ਅਸੀਂ ਅੱਜ ਇਸ ਪੜਾਅ ਤੇ ਪਹੁੰਚੇ ਹਾਂ, ਇਸ ਜਗ੍ਹਾ ਤੇ ਪਹੁੰਚੇ ਹਾਂ, ਜਿਹੜਾ ਜਨਮਾਂ ਜਨਮਾਂ ਦਾ ਸਾਡਾ ਸੰਬੰਧ ਹੈ ਨਾ ਇਸ ਧਰਤੀ ਨਾਲ, ਇਸ ਧਰਤੀ ਦੇ ਇੱਕ ਇੱਕ ਕਣ ਨਾਲ।
ਸ਼ੁਰੂ ਕੀਤੀ ਸੀ, ਬਿਲਕੁਲ ਜੀ। ਦੇਖ ਰਹੇ ਤੁਸੀਂ ਸਾਢੇ ਤਿੰਨ ਸੌ ਸਾਲਾ ਵੀ ਮਤਲਬ ਗਮਲਿਆਂ ਦੇ ਨਾਲ ਹੀ ਲਿਖਿਆ ਜਾ ਰਿਹਾ ਹਰ ਪਾਸੇ।
ਲਿਖਿਆ ਜੀ, ਲਿਖਿਆ। ਹਾਂ, ਆਪ ਜੀ ਨੂੰ ਸ਼ਾਇਦ ਯਾਦ ਹੋਊਗਾ ਉੱਨੀ ਵਿੱਚ ਜਦੋਂ ਗੁਰੂ ਨਾਨਕ ਸਾਹਿਬ ਪੰਜ ਸੌ ਸਾਲਾ ਪੰਜ ਸੌ ਪੰਜਾਹ ਸਾਲਾ ਮਨਾਇਆ, ਤੇ ਉੱਥੇ ਦੋ ਏਕੜ 'ਚ ਇੱਕ ਬਹੁਤ ਵੱਡਾ ਪੰਧ ਦੀ ਫੱਟੀ ਬਣਾ ਕੇ ਏਕਾ ਏਕਮ ਏਕ ਪਿਤਾ ਏਕਸ ਕੇ ਹਮ ਬਾਰਕ, ਉਹ ਏਕਾ ਜਿਹੜਾ ਸੀ ਪਾਂਧੇ ਨੇ ਲਿਖ ਕੇ ਦਿੱਤਾ ਸੀ ਫੱਟੀ ਤੇ, ਉਹ ਫੱਟੀ ਬਣਾਈ ਦੋ ਏਕੜ 'ਚ, ਬਹੁਤ ਵੱਡੀ ਫੱਟੀ ਬਣਾਈ ਤੇ ਉਹ ਗਮ ਹਾਂ ਹਾਂ ਇਹ ਫੱਟੀ ਧਰਤੀ ਤੇ ਬਣਾਈ, ਉਹਦੇ ਤੇ ਗਮਲਿਆਂ ਨਾਲ ਪੰਜ ਹਜ਼ਾਰ ਪੰਜ ਸੌ ਪੰਜਾਹ ਗਮਲਿਆਂ ਦੇ ਨਾਲ ਏਕਾ ਲਿਖਿਆ ਸੀ।
ਜੀ ਓਕੇ ਜੀ ਇੱਕ ਜੀ ਹਾਂ ਜੀ ਓਕੇ ਗਮਲਿਆਂ ਦੇ ਵਿੱਚ ਹੀ ਜੀ ਹਾਂ ਓਕੇ
ਉੱਥੋਂ ਹੀ ਇਹ ਮੇਰਾ ਫਿਰ ਮੈਨੂੰ ਇਹ ਲੱਗਿਆ, ਤੇ ਇੱਕ ਵਾਰੀ ਤਖਤ ਕੇਸਗੜ੍ਹ ਸਾਹਿਬ ਜੀ ਵਿਖੇ ਵੀ ਗਮਲਿਆਂ ਦੇ ਨਾਲ ਉੱਪਰ ਤਖਤ ਸਾਹਿਬ ਤੇ ਖੰਡਾ ਬਣਾਇਆ ਸੀ, ਸੰਗਤ ਨੂੰ ਬਹੁਤ ਪਿਆਰ ਦਿੱਤਾ ਸੀ।
ਹੂੰ ਹੂੰ ਓਕੇ ਜੀ ਹੂੰ
ਤੇ ਉਦੋਂ ਤੇ ਫਿਰ ਮੇਰੀ ਭਾਵਨਾ ਕੁਛ ਨਾ ਕੁਛ ਇਹਦੀ ਇੱਕ ਫਿਗਰ ਬਣਾਈ ਜਾਵੇ ਬੂਟਿਆਂ ਗਮਲਿਆਂ ਦੇ ਨਾਲ, ਤੇ ਸੰਗਤਾਂ ਨੂੰ ਇੱਕ ਸੁਨੇਹਾ ਵੀ ਜਾਵੇ ਤੇ ਚੰਗਾ ਵੀ ਲੱਗੇ, ਤੇ ਗੁਰੂ ਘਰ ਜਿਹੜਾ ਸਾਡੀ ਸ਼ਰਧਾ ਦੇ ਫੁੱਲ ਹੁੰਦੇ ਆ, ਅਸੀਂ ਇਹ ਗਮਲੇ ਫੁੱਲ ਲਾ ਕੇ ਆਪਣੀ ਸ਼ਰਧਾ ਜਿਹੜੀ ਹੈ ਉਹ ਅਸੀਂ ਗੁਰੂ ਸਾਹਿਬ ਦੇ ਚਰਨਾਂ 'ਚ ਅਸੀਂ ਆਪਣੇ ਅਰਪਿਤ ਕਰਨੇ ਚਾਹੁੰਦੇ ਹਾਂ।
ਜੀ ਹੂੰ ਹੂੰ ਹਾਂ ਜੀ। ਔਰ ਗੁਰੂ ਸਥਾਨਾਂ ਦੀ ਕਹਿੰਦੇ ਸੁੰਦਰ ਸਜਾਵਟ ਦੇ ਲਈ ਵੀ ਇਹ ਕੰਮ ਕਰਦੇ ਨੇ ਗਮਲੇ।
ਜੀ ਜੀ ਨਾਲੇ ਤਾਂ ਇੱਕ ਅਸੀਂ ਤਰਾਵੜੀ ਸਾਹਿਬ ਵੀ, ਗੁਰਦੁਆਰਾ ਸੀਸਗੰਜ ਸਾਹਿਬ ਜੀ ਵੀ ਤੇ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਜੀ ਵੀ ਇੱਕ ਹਜ਼ਾਰ ਗਮਲਿਆਂ ਦੇ ਨਾਲ ਤਿੰਨ ਸੌ ਪੰਜਾਹ ਸਾਲਾ ਲਿਖਿਆ।
ਮਤਲਬ ਗੁਰੂ ਤੇਗ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਸਥਾਨਾਂ ਤੇ ਹੀ ਇਹ ਜਿਹੜੀ ਸੇਵਾ ਚੱਲਦੀ ਹੈ।
ਜੀ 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 ਹਾਂ, ਉਹਨਾਂ ਸਾਰੇ ਸਥਾਨ ਜਿੱਥੋਂ ਜਿੱਥੋਂ ਭਾਈ ਜੈਤਾ ਜੀ, ਜਿੱਥੋਂ ਜਿੱਥੋਂ ਸੀਸ ਮਾਰਗ ਯਾਤਰਾ ਆਉਣੀ ਹੈ, ਉਸੇ ਤਰ੍ਹਾਂ ਅਸੀਂ ਅੱਜ ਇਹ ਆਖਰੀ ਸਾਡਾ ਇਹ ਹੈਗਾ ਪੜਾਅ, ਅਸੀਂ ਚੱਲੇ ਹਾਂ ਦਿੱਲੀ ਤੋਂ, ਤੇ ਦਿੱਲੀ ਸੀਸਗੰਜ ਸਾਹਿਬ ਜਗ੍ਹਾ ਬਹੁਤ ਤੰਗ ਹੋਣ ਕਰਕੇ ਫਿਰ ਅਸੀਂ ਉੱਥੇ ਵੀ ਦੀ ਸੇਵਾ ਵੀ ਜਿਹੜੀ ਸੀਗੀ ਉੱਥੇ ਵੀ ਸਾਢੇ ਤਿੰਨ ਸੌ ਗਮਲੇ ਤੇ ਹੋਰ ਸਾਰੇ ਸਥਾਨਾਂ ਦੇ ਪਾ ਕੇ ਅਸੀਂ ਫਿਰ ਨੌ ਸੌ ਗਮਲੇ ਉੱਥੇ ਰਕਾਬਗੰਜ ਹੀ ਲਾ ਦਿੱਤੇ ਸੀਗੇ।
ਹੂੰ ਜੀ ਜੀ ਹੂੰ ਜੀ ਹਾਂ ਜੀ।
ਤੇ ਫਿਰ ਤਰਾਵੜੀ ਤੇ ਫਿਰ ਹਾਂ ਫਿਰ ਨਾਭਾ ਸਾਹਿਬ ਆ ਕੇ ਇੱਕ ਹਜ਼ਾਰ ਗਮਲਿਆਂ ਨਾਲ ਲਿਖਿਆ ਲਿਖਿਆ ਹੋਇਆ, ਆਪ ਜੀ ਦਰਸ਼ਨ ਜ਼ਰੂਰ ਕਰਿਓ।
ਤੇ ਨਾਲ ਸਾਢੇ ਤਿੰਨ ਸੌ ਸਾਲਾ ਵੀ ਲਿਖਿਆ ਗਿਆ ਜੀ।
ਸੰਗ ਤਰਾਵੜੀ ਵੀ ਲਿਖਿਆ ਤੇ ਸੰਗਤ ਨੂੰ ਵੀ ਦਰਸ਼ਨ ਕਰਾਇਓ ਨਾਭਾ ਸਾਹਿਬ ਦੇ, ਬਹੁਤ ਸੁੰਦਰ ਮਹਾਰਾਜ ਨੇ ਕਿਰਪਾ ਕੀਤੀ ਲਿਖਿਆ ਹੋਇਆ।
ਤਰਾਵੜੀ ਵੀ ਲਿਖਿਆ ਜੀ, ਜਿਵੇਂ ਜਿਵੇਂ ਪੜਾ ਹਾਂ ਜੀ
ਤੇ ਅੱਜ ਇੱਥੇ ਇੰਨੀ ਜਗ੍ਹਾ ਨਹੀਂ ਅਸੀਂ ਸਾਢੇ ਤਿੰਨ ਸੌ ਸਾਲਾ ਤਿੰਨ ਸੌ ਪੰਜਾਹ ਸਾਲਾ ਲਿਖ ਸਕੀਏ, ਕਿ ਜਗ੍ਹਾ ਘਰ ਸੇਵਾ ਵੀ ਚੱਲਦੀ ਹੈ।
ਜੀ ਕਾਰਜ ਵੀ ਚੱਲ ਰਹੇ ਨੇ।
ਮਹਾਂਪੁਰਖ ਬਹੁਤ ਬਹੁਤ ਹੀ ਸੁੰਦਰ ਸਥਾਨ ਦੇਖ ਕੇ ਮੈਨੂੰ ਬੜਾ ਆਨੰਦ ਆ ਰਿਹਾ ਵੀ ਇਹ ਆਸ ਸੀ ਮਨ ਵਿੱਚ ਇੱਕ ਦਿਨ ਆਵੇਗਾ, ਤੇ ਚਲੋ ਮਹਾਂਪੁਰਖਾਂ ਨੇ, ਕਾਰ ਸੇਵਾ ਵਾਲੇ ਮਹਾਂਪੁਰਖਾਂ ਨੇ ਕਿਰਪਾ ਕੀਤੀ ਹੈ, ਸਥਾਨ ਨੂੰ ਇੱਕ ਨਵੇਂ ਸਿਰੇ ਤੋਂ ਨਵੀਂ ਦਿੱਖ ਤੇ ਖੁੱਲ੍ਹਾ ਡੁੱਲਾ ਸੇਵਾਵਾਂ ਚੱਲ ਰਹੀਆਂ।
ਜੀ ਤੇ ਬਾਬਾ ਜੀ, ਫਿਰ ਇਹ ਕਾਰਜ ਕਿਵੇਂ ਆਰੰਭੇ ਜਾਂਦੇ ਨੇ? ਕਿਵੇਂ ਗਮਲੇ ਲੈ ਕੇ ਆਉਂਦੇ ਹੋ, ਕਿਵੇਂ ਫੁੱਲ ਲੈ ਕੇ ਆਉਂਦੇ ਹੋ, ਕਿੰਨਾ ਕੁ ਤੁਸੀਂ ਇੱਥੇ ਮਿਹਨਤ
ਦੇਖੋ, ਇਹ ਇਹ ਤਾਂ ਕਾ- ਕਾਫੀ ਲੰਬਾ ਚੌੜਾ ਹੁੰਦਾ ਜੀ। ਸਾਰੇ ਇਹ ਅਸੀਂ ਤਿੰਨ ਮਹੀਨੇ ਤੋਂ ਲੱਗੇ ਹੋਏ ਹਾਂ।
ਤਿੰਨ
ਪਹਿਲਾਂ ਇਹ ਸਾਰੇ ਅਸੀਂ ਦੇਹਰਾ, ਇੱਥੇ ਗਰਮੀ ਕਰਕੇ ਅਸੀਂ ਦੇਹਰਾਦੂਨ ਇਹਨਾਂ ਨੂੰ ਤਿਆਰ ਕਰਵਾਇਆ ਸਾਰੇ।
ਜੀ।
ਇਹ ਬਾਹਰਲੀਆਂ ਸਾਰੀਆਂ ਵੈਰਾਈਟੀਆਂ ਆ, ਬਾਹਰੋਂ ਬਾਹਰ ਦੇ ਬੀਜ ਆ।
ਜੀ।
ਇਹ F one hybrid Inca gold ਗੇਂਦਾ ਹੈ, ਇਹ ਬਾਹਰਲਾ ਹੀ ਹੈ, ਇੱਥੋਂ ਦਾ ਇੰਡੀਅਨ ਨਹੀਂ ਹੈ।
ਹੂੰ। ਹੂੰ। ਜੀ।
ਤੇ ਇਹਦੇ ਵਿੱਚ ਦੋ ਤਿੰਨ ਰੰਗ ਹੈ, ਹੁਣ ਖਿਲਣਗੇ ਤਾਂ ਪਤਾ ਚੱਲੇਗਾ।
ਹੂੰ। ਬਿਲਕੁਲ।
ਤੇ ਇਹ ਹਾਈਬ੍ਰਿਡ ਹੈ, ਇਹ ਸਭ ਤੋਂ ਅੱਜ ਅੱਜ ਦੇ ਸਮੇਂ ਦੀ ਸਭ ਤੋਂ ਗੇਂਦੇ ਦੀ ਅੱਛੀ ਕਿਸਮ ਹੈ ਐਫ ਵਨ।
ਜੀ।
ਤੇ ਉਹ ਅਸੀਂ ਸਾਰੀ ਤਿਆਰ ਪਹਿਲਾਂ ਕਰ ਲਈ ਸੀ। ਫਿਰ ਫੈਕਟਰੀ ਤੋਂ ਅਸੀਂ ਉਚੇਚੇ ਮੇਰਾ ਖਿਆਲ ਲਗਭਗ ਪੰਜ ਛੇ ਹਜ਼ਾਰ ਗਮਲੇ ਅਸੀਂ ਤਿਆਰ ਕਰ ਕਰਵਾ ਲਏ ਸੀਗੇ।
ਹੂੰ। ਹੂੰ।
ਤੇ ਇਹਨਾਂ ਨਾਲ ਹੇਠਾਂ ਰੱਖਣ ਲਈ ਪਲੇਟਾਂ ਵੀ, ਤਾਂ ਕਿ ਫਰਸ਼ ਸਾਡੇ ਜਿਹੜੇ ਗੁਰੂ ਘਰਾਂ ਦੇ ਉਹ ਖਰਾਬ ਨਾ ਹੋਣ, ਤੇ ਨਾਲ ਅਸੀਂ ਪਲੇਟਾਂ ਵੀ ਨਾਲ ਲੈ ਕੇ ਆਏ ਹਾਂ।
ਹੂੰ, ਖਰਾਬ ਨਾ ਹੋ। ਜੀ। ਤੇ ਨਾਲ ਹੀ ਤਿਆਰ ਕਰਵਾ ਲਏ।
ਉਹ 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 ਸੈੱਟ ਰੱਖ ਕੇ ਫਿਰ ਜਿੱਥੇ ਵੀ ਪ੍ਰਬੰਧਕ ਚਾਹਣਗੇ ਉੱਥੇ ਸਜਾ ਦਿੱਤੇ ਜਾਣਗੇ।
ਹੂੰ। ਗੁਰੂ ਸਾਹਿਬ ਜੀ ਨੇ ਧਰਮ ਬਚਾਇਆ ਤੇ ਧਰਤ ਬਚਾਓ ਦੇ ਨਾਅਰੇ ਦੇ ਤਹਿਤ ਇਹ ਗਮਲੇ ਫੁੱਲ ਲਾਏ ਜਾਂਦੇ ਨੇ।
ਜੀ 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 ਉਹ।